ਐਕਚੁਅਲੀ ਜਿਹੜੀ ਹੁਣ ਜਿਹੜਾ ਕੰਮ ਚੱਲ ਰਿਹਾ ਹੈ ਗਰਾਊਂਡ ਦੇ ਉੱਤੇ, ਉਹ ਹੈਗਾ ਕਿ ਲੋਕਾਂ ਤੱਕ ਵੱਧ ਤੋਂ ਵੱਧ ਰਾਹਤ ਤੇ ਜਿਹੜੀ ਰਿਹੈਬਿਲਿਟੇਸ਼ਨ, ਉਹਨਾਂ ਦਾ ਮੁੜ ਵਸੇਬਾ ਜਿਹੜਾ ਹੈ, ਉਹ ਅਸੀਂ ਮੈਕਸਿਮਮ ਪਰਿਵਾਰਾਂ ਨੂੰ ਜਲਦ ਤੋਂ ਜਲਦ ਆਪਾਂ ਪਹੁੰਚਾਈਏ। ਇਸ ਦੇ ਲਈ ਅਸੀਂ ਜਿਹੜਾ ਮਿਸ਼ਨ ਚੜ੍ਹਦੀ ਕਲਾ ਮਾਨਯੋਗ ਸੀਐਮ ਸਾਹਿਬ ਵੱਲੋਂ ਵੀ ਸ਼ੁਰੂ ਕੀਤਾ ਗਿਆ ਹੈ ਤੇ ਜਿਹੜਾ ਸਾਂਝਾ ਉਪਰਾਲਾ ਨਾਮ ਦਾ ਇੱਕ ਬੈਨਰ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਤੇ ਸਾਰੇ ਜਿੰਨੇ ਵੀ ਐਨਜੀਓਜ਼ ਹੈ ਜਾਂ ਜਿੰਨੇ ਵੀ ਸਮਾਜ ਸੇਵੀ ਸੰਸਥਾਵਾਂ ਹੈ, ਉਹਦੇ ਵਿੱਚ ਅਸੀਂ ਮਿਲ ਕੇ ਕੰਮ ਕਰ ਰਹੀਆਂ ਨੇ, ਜਿਹਦੇ ਵਿੱਚ ਜਿਹੜੇ ਸਭ ਤੋਂ ਪ੍ਰਭਾਵਿਤ ਜਾਂ ਸਭ ਤੋਂ ਪੀੜਿਤ ਪਰਿਵਾਰ ਸੀਗੇ, ਉਹਨਾਂ ਦੀ ਆਈਡੈਂਟੀਫਿਕੇਸ਼ਨ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ। ਤੇ ਜਿਵੇਂ ਅੱਜ ਬਾਬਾ ਜੀ ਵੱਲੋਂ ਸਕੂਲ ਬੈਗਸ ਦੀ ਵੀ ਸੇਵਾ ਕੀਤੀ ਜਾ ਰਹੀ ਹੈਗੀ ਹੈ, ਜਿਹੜੇ ਪਰਿਵਾਰਾਂ ਦੀ ਜਿਹੜੇ ਦੁਧਾਰੂ ਪਸ਼ੂ ਸੀਗੇ, ਉਹਨਾਂ ਦਾ ਨੁਕਸਾਨ ਹੋ ਗਿਆ, ਉਹਨਾਂ ਦੀ ਵੀ ਬਾਬਾ ਜੀ ਹੈਲਪ ਕਰ ਰਹੇ ਹੈਗੇ ਹੈ। ਸੋ ਇਸ ਤਰੀਕੇ ਨਾਲ ਅਸੀਂ ਇਹ ਚਾਹ ਰਹੇ ਹੈਗੇ ਹੈ ਕਿ ਜਿਹੜੇ ਪਰਿਵਾਰ ਸਭ ਤੋਂ ਵੱਧ ਪ੍ਰਭਾਵਿਤ ਹੋਏ ਸੀਗੇ, ਉਹ ਮੁੜ ਆਪਣੇ ਪੈਰਾਂ ਤੇ ਖੜੇ ਹੋ ਸਕਣ ਤੇ ਆਪਣੀ ਜਿਹੜੀ ਨਾਰਮਲ ਜ਼ਿੰਦਗੀ ਹੈ ਉਹਦੇ ਵਿੱਚ ਵਾਪਸ ਆ ਸਕਣ। ਉਹਦੇ ਲਈ ਅਸੀਂ ਹਰ ਪੱਖੋਂ ਜੋ ਸੰਭਵ ਮਦਦ ਪਹੁੰਚਾ ਸਕਾਂਗੇ, ਅਸੀਂ ਜ਼ਰੂਰ ਪਹੁੰਚਾਵਾਂਗੇ। ਉਸ ਮਕਸਦ ਨਾਲ ਅਸੀਂ ਸਾਰੀ ਹੀ ਸਮਾਜ ਸੇਵੀ ਸੰਸਥਾਵਾਂ ਨਾਲ ਜਿੰਨੇ ਵੀ ਕੰਮ ਕਰਨਾ ਚਾਹੁੰਦੇ ਸੀਗੇ, ਉਹਨਾਂ ਨੂੰ ਕੁਝ ਪਿੰਡ ਵੀ ਅਡਾਪਟ ਕਰਾਏ ਹੈਗੇ ਹੈ, ਸੋ that ਵੱਧ ਤੋਂ ਵੱਧ ਜਿਹੜੀ ਸਹਾਇਤਾ ਹੈ, ਸਰਕਾਰੀ ਮੁਆਵਜ਼ਾ ਤਾਂ ਜਾ ਹੀ ਰਿਹਾ ਹੈ, ਬਟ ਉਸ ਦੇ ਨਾਲ ਇੱਕ ਜਿਹੜਾ ਮੁੜ ਵਸੇਬਾ ਹੈ, ਉਹ ਵੀ ਲੋਕਾਂ ਦਾ ਜਲਦ ਤੋਂ ਜਲਦ ਹੋ ਸਕੇ। ਇਸ ਲਈ ਮੈਂ ਬਾਬਾ ਜੀ ਨੂੰ ਵੀ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ, ਪੂਰੀ ਟਰਸਟ ਦਾ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ, ਕਿਉਂਕਿ ਇਹਨਾਂ ਨੇ ਸਾਡੀ ਸਪੋਰਟ ਡੇ 1 ਤੋਂ, ਜਦੋਂ ਦੇ ਹੜ੍ਹ ਆਏ ਹੈਗੇ ਆ, ਉਸ ਦਿਨ ਤੋਂ ਉਹਨਾਂ ਨੇ ਸਾਡੀ ਬਹੁਤ ਮਦਦ ਕੀਤੀ ਸੀਗੀ। ਭਾਵੇਂ ਉਹ ਰਾਸ਼ਨ ਪਹੁੰਚਾਉਣ 'ਚ ਸਾਨੂੰ ਮਦਦ ਕੀਤੀ ਸੀਗੀ ਜਾਂ ਜਿਵੇਂ ਬੱਚਿਆਂ ਦੇ ਸਕੂਲ ਬੈਗ, ਕਿਤਾਬਾਂ, ਕਾਪੀਆਂ ਹੈਗੀਆਂ, ਅਸੀਂ ਹੜ੍ਹ ਪੀੜਤ ਸਕੂਲਾਂ ਦੇ ਵਿੱਚ ਵੰਡ ਕੇ ਆਏ ਹਾਂ। ਤੇ ਮੈਂ ਸਾਰੀ ਹੀ ਬਾਕੀ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਬਹੁਤ ਧੰਨਵਾਦ ਕਰਦੀ ਹਾਂ, ਜੋ ਕਿ ਸਾਡੇ ਸਾਂਝਾ ਉਪਰਾਲਾ ਮਿਸ਼ਨ ਚੜ੍ਹਦੀ ਕਲਾ ਦੀ ਜਿਹੜੀ ਅਸੀਂ ਮੁਹਿੰਮ ਚਲਾਈ ਹੈ, ਉਹਦੇ ਵਿੱਚ ਜੁੜੇ।
ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਕੁੱਲ ਕਿੰਨੇ ਪਿੰਡ ਨੇ, ਤਾਂ ਹੁਣ ਤੱਕ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਆਪਾਂ ਪਹੁੰਚ ਚੁੱਕੇ ਜਾ?
ਸਾਡੇ 198 ਵਿਲੇਜੇਸ ਸੀਗੇ ਜਿਹੜੇ ਕਿ ਪ੍ਰਭਾਵਿਤ ਹੋਏ ਹੈ। ਉਹਦੇ ਵਿੱਚ ਅਸੀਂ ਸਾਰਿਆਂ ਦੇ ਵਿੱਚ ਪਹੁੰਚ ਤਾਂ ਚੁੱਕੇ ਹਾਂ, ਪਰ ਜਿਹੜਾ ਹੁਣ ਅਸੀਂ ਕੰਮ ਲੋੜ ਹੈ, ਸੋ that ਉਹ ਆਪਣੇ ਪੈਰਾਂ ਤੇ ਫਿਰ ਦੁਬਾਰਾ ਖੜੇ ਹੋ ਸਕਣ, ਉਹਦੇ ਲਈ ਅਸੀਂ ਸਾਰੇ ਪਿੰਡਾਂ 'ਚ ਜਿਹਦੇ ਵਿੱਚ ਵੱਧ ਤੋਂ ਵੱਧ ਗੰਭੀਰ ਹਾਲਾਤ ਹੋਏ ਸੀਗੇ, ਉਹ ਐਕਚੁਅਲੀ ਜਿਹੜੇ ਵੱਧ ਤੋਂ ਵੱਧ ਗੰਭੀਰ ਹਾਲਤ ਵਾਲੇ ਪਿੰਡ ਸੀਗੇ, ਉਹ 100 ਦੇ ਕਰੀਬ ਨੇ 198 ਚੋਂ। ਉਹਨਾਂ ਸਾਰਿਆਂ ਨੂੰ ਅਸੀਂ ਵੰਡ ਚੁੱਕੇ ਹਾਂ। ਅਸੀਂ 19 ਪਿੰਡ ਇਹੋ ਜਿਹੇ ਵੀ ਨੋਟੀਫਾਈ ਕੀਤੇ ਹੈ ਜਿਹਦੇ ਵਿੱਚ ਜਿਹਦੀ ਖੇਤ ਉਹਦਾ ਰੇਤ ਮੁਹਿੰਮ ਤਹਿਤ ਅਸੀਂ ਛੋਟੇ ਤੇ ਮਾਰਜਨਲ ਫਾਰਮਰਸ ਦੀ ਜਿਹੜੀ ਰੇਤ ਹੈ, ਉਹਨਾਂ ਨੂੰ ਵੀ ਮਦਦ ਕਰ ਰਹੇ ਹਾਂ, JCB ਦੀ ਵੀ ਸੇਵਾ ਲੈ ਰਹੇ ਹਾਂ। JCB ਅਸੀਂ MP lead ਦੇ ਰਾਹੀਂ ਵੀ ਖਰੀਦੀ ਹੈ। ਉਹ 19 ਪਿੰਡ ਨੇ ਜਿੱਥੇ ਸਭ ਤੋਂ ਵੱਧ 3-3, 4-4 ਫੁੱਟ ਰੇਤ ਜਿਹੜੀ ਹੈ ਕਿਸਾਨਾਂ ਦੇ ਖੇਤਾਂ 'ਚ ਇਕੱਠੀ ਹੋ ਗਈ ਤੇ ਅਸੀਂ ਇਹ ਵੀ ਸੇਵਾ ਲੈ ਰਹੇ ਹਾਂ। ਕਾਫੀ ਟਰਸਟ ਸਾਨੂੰ ਇਹਦੇ ਵਿੱਚ ਵੀ ਮਦਦ ਕਰ ਰਹੀਆਂ ਨੇ ਕਿ ਇੱਕ ਤਾਂ ਉਹਨਾਂ ਦਾ ਜਿਹੜਾ ਖੇਤ ਹੈ, ਜਿਵੇਂ ਸਨ ਫਾਊਂਡੇਸ਼ਨ ਹੈ ਜਾਂ MP lead ਚੋਂ ਅਸੀਂ JCBs ਵੀ ਲਿੱਤੀਆਂ ਨੇ, ਕਿ ਉਹਨਾਂ ਦਾ ਖੇਤ ਤਿਆਰ ਕੀਤਾ ਜਾਵੇ ਤੇ ਉਹਨਾਂ ਨੂੰ ਜੋ ਵੀ ਬੀਜ ਜਾਂ ਫਰਟੀਲਾਈਜ਼ਰ ਦੀ ਜ਼ਰੂਰਤ, ਉਹਨਾਂ ਨੂੰ ਮੁੜ ਦੁਬਾਰਾ ਪ੍ਰੋਵਾਈਡ ਕੀਤਾ ਜਾਵੇ।
ਸਰਕਾਰੀ ਸਕੂਲਾਂ ਦਾ ਕਿੰਨਾ ਕੁ ਨੁਕਸਾਨ ਹੋਇਆ? ਟੋਟਲ ਅਸੈਸਮੈਂਟ ਲੱਗੀ ਹੈ, ਕਿੰਨੇ ਸਰਕਾਰੀ ਸਕੂਲ ਜਿਹੜੇ?
ਜੀ, ਸਾਡੇ ਜਿਹੜੇ ਸਰਕਾਰੀ ਸਕੂਲ ਨੇ 50 ਦੇ ਕਰੀਬ, ਹੁਣ ਵੀ ਅਸੀਂ ਨਹੀਂ ਖੋਲ ਪਾਏ ਕਿਉਂਕਿ ਉਹ ਅਨਸੇਫ ਹੋ ਗਏ ਹੈ ਉਹਨਾਂ ਦੇ ਸਟਰਕਚਰਸ। ਉਹਨਾਂ ਦੀ ਜਿਹੜੀ ਰੀਲੋਕੇਸ਼ਨ ਅਸੀਂ ਕਰ ਰਹੇ ਹਾਂ ਸੋ that ਬੱਚਿਆਂ ਦੀ ਪੜ੍ਹਾਈ ਤੇ ਵੀ ਜ਼ਿਆਦਾ ਅਸਰ ਨਾ ਪਵੇ। ਜਿਹੜੇ ਜਿਹੜੇ ਸਕੂਲ ਅਸੀਂ ਖੋਲ ਚੁੱਕੇ ਹਾਂ, ਉੱਥੇ ਅਸੀਂ PSEB ਦੀ ਕਿਤਾਬਾਂ ਸਮੇਤ ਸਕੂਲ ਬੈਗਸ ਬੱਚਿਆਂ ਨੂੰ ਦੁਬਾਰਾ ਪ੍ਰੋਵਾਈਡ ਕਰ ਰਹੇ ਹਾਂ ਸੋ that ਉਹਨਾਂ ਬੱਚਿਆਂ ਨੂੰ ਵੀ ਅਸੀਂ ਦੁਬਾਰਾ ਔਨ ਟਰੈਕ ਉਹਨਾਂ ਦੀ ਪੜ੍ਹਾਈ ਵੱਲ ਅਸੀਂ ਲਿਆ ਸਕੀਏ।
ਮੈਮ, ਮਹਾਂਪੁਰਸ਼ ਜਾਂ NGOs ਜਾਂ ਬਾਬਾ ਜੀ ਦੀ ਗੱਲ ਕਰ ਲਈਏ, ਕਿਉਂਕਿ ਤੁਸੀਂ ਦੇਖਿਆ ਹੋਣਾ ਉੱਥੇ ਬੰਨ ਵੀ ਜਿਹੜੇ ਬੰਨੇ ਜਾ ਰਹੇ ਆ, ਉਹ ਵੀ ਬਾਬਿਆਂ ਦਾ ਵੱਡਾ ਸਹਿਯੋਗ ਹੈ। ਤੁਸੀਂ ਐਜ਼ ਅ DC ਕਿਵੇਂ ਦੇਖ ਰਹੇ ਹੋ, ਇਸ ਵਾਰ ਜ਼ਿਆਦਾ ਮਹਾਂਪੁਰਸ਼, ਸੰਤ, ਸਮਾਜ ਸੇਵੀ, NGOs ਅੱਗੇ ਆਏ ਨੇ, ਕਿਵੇਂ ਦੇਖ ਰਹੇ ਹੋ ਜੀ ਇਸ ਨੂੰ?
ਇੱਕ ਤਾਂ ਜਿਵੇਂ ਮੈਂ ਦੱਸਿਆ ਕਿ ਇੱਕ ਬਹੁਤ ਹੀ ਔਖੀ ਘੜੀ ਹੈਗੀ ਹੈ। ਇਨਫੈਕਟ ਜਿਹੜੇ ਬੰਨ ਬੰਨੇ ਸੀਗੇ, ਅਸੀਂ ਆਪ ਜ਼ਿਲ੍ਹਾ ਪ੍ਰਸ਼ਾਸਨ ਨੇ ਆਪ ਬਾਬਾ ਜੀ ਨੂੰ ਰਿਕੁਐਸਟ ਕੀਤੀ ਸੀਗੀ, ਸਰਹਾਲੀ ਸਾਹਿਬ ਬਾਬਾ ਜੀ ਨੂੰ ਜਾਂ ਜਗਤਾਰ ਸਿੰਘ ਜੀ ਬਾਬਾ ਜੀ ਨੂੰ ਅਸੀਂ ਆਪ ਰਿਕੁਐਸਟ ਕੀਤੀ ਸੀਗੀ, ਗੁਰੂ ਕੇ ਬਾਗ ਦੇ ਜਿਹੜੇ ਬਾਬਾ ਜੀ ਹੈ ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਸੀਗੀ, because ਜਿਹੜੇ ਸਾਡੇ ਲੋਕ ਉਹ ਉਸ ਪਿੰਡ ਦੇ ਸੀਗੇ, ਉਹ ਕਾਫੀ ਪੀੜਤ ਸਨ ਤੇ ਉਸ ਟਾਈਮ ਤੇ ਆਪਾਂ ਨੂੰ ਇਮੀਡੀਏਟਲੀ ਜਿਹੜੀ ਹੈ ਸਾਡੇ 23 ਜਿਹੜੇ ਬੰਨ ਦੇ ਵਿੱਚ ਪੁਆਇੰਟਸ ਤੇ ਟੌਪਲ ਓਵਰ ਹੋ ਕੇ ਪਾਣੀ ਜਿਹੜਾ ਹੈਗਾ ਬਹੁਤ ਵੱਡੇ ਵੱਡੇ ਪਾੜ ਉਹਨੇ ਕੀਤੇ, ਆਲਮੋਸਟ ਜਿਹੜਾ 1-1 ਕਿਲੋਮੀਟਰ ਦੇ ਵੀ ਪਾੜ ਸੀਗੇ। ਸੋ ਜ਼ਰੂਰੀ ਸੀਗਾ ਕਿ ਇਮੀਡੀਏਟਲੀ ਉਹਦੇ ਵਿੱਚ ਕੰਮ ਸ਼ੁਰੂ ਹੋਵੇ। ਸੋ ਅਸੀਂ ਆਰਮੀ ਡਿਪਾਰਟਮੈਂਟ ਤੇ ਜਿਵੇਂ ਜਿਹੜੇ ਕਾਰ ਸੇਵਾ ਦੇ ਬਾਬਾ ਜੀ, ਸਾਰਿਆਂ ਨੂੰ ਅਸੀਂ ਰਿਕੁਐਸਟ ਕਰਕੇ ਸਾਰਿਆਂ ਨੂੰ ਇਕੱਠੇ ਅਸੀਂ ਸਾਰੇ ਹੀ ਪਾੜਾਂ ਤੇ ਕੰਮ ਸ਼ੁਰੂ ਕੀਤਾ ਸੀ ਸੋ that ਜਿਹੜੀ ਸੰਗਤ ਹੈ, ਕਿਉਂਕਿ ਸਾਡੀ ਆਪਣੇ ਜਿਹੜੇ ਪਿੰਡ ਸੀਗੇ ਉਹ ਬਿਲਕੁਲ ਹੀ ਪਾਰਟਿਸਿਪੇਟ ਨਹੀਂ ਕਰ ਪਾ ਰਹੇ ਸੀਗੇ ਸੇਵਾ ਦੇ ਵਿੱਚ ਜਾਂ ਲੇਬਰ ਦੇ ਤੌਰ ਤੇ, ਕਿਉਂਕਿ ਉਹ ਆਪ ਬਹੁਤ ਜ਼ਿਆਦਾ ਪੀੜਿਤ ਸਨ। ਤਾਂ ਜਿਹੜੀ ਸੰਗਤਾਂ ਵੀ ਆਈ ਸਨ, ਉਹ ਬਾਹਰੋਂ ਫਿਰੋਜ਼ਪੁਰ ਤੋਂ ਵੀ, ਮੋਗਾ ਤੋਂ ਵੀ, ਤਰਨਤਾਰਨ ਤੋਂ ਵੀ ਸੰਗਤਾਂ ਆਈਆਂ ਸੀਗੀਆਂ ਜਿਨ੍ਹਾਂ ਨੇ ਬਹੁਤ ਜ਼ਿਆਦਾ ਸੇਵਾ ਇੱਥੇ ਨਿਭਾਈ ਹੈ। ਉਹਨਾਂ ਸਾਰਿਆਂ ਨੂੰ ਵੀ ਮੈਂ ਸ਼ੁਕਰੀਆ ਕਰਦੀ ਹਾਂ ਕਿ ਸਾਡੇ ਇੱਕ ਕਾਲ ਤੇ ਇੰਨੇ ਲੋਕ ਜਿਹੜੇ ਨੇ ਉੱਥੇ ਹਾਜ਼ਰ ਹੋਏ ਸੋ that ਇਹ ਕੰਮ ਜਿਹੜਾ ਐਮਰਜੈਂਸੀ ਬੇਸਿਸ ਤੇ ਸ਼ੁਰੂ ਕੀਤਾ ਜਾ ਸਕੇ।
ਮੈਮ, ਬੜੀਆਂ ਇਸ ਤਰ੍ਹਾਂ ਦੀ ਵੀਡੀਓ ਵੀ ਕੁਝ ਸਾਹਮਣੇ ਆਉਂਦੀਆਂ ਨੇ ਜਿਹਦੇ ਵਿੱਚ ਲੋਕ ਕਹਿੰਦੇ ਨੇ ਕਿ ਸਾਡੇ ਤੱਕ
ਐਡ ਔਨ ਕਰ ਦਈਏ, ਬੀਤੇ ਦਿਨ ਇੱਕ ਵੀਡੀਓ ਕਾਫੀ ਵਾਇਰਲ ਹੋਈ ਸੀਗੀ, ਅਜਨਾਲਾ ਰਮਦਾਸ ਰੋਡ ਦੇ ਉੱਤੇ ਇੱਕ ਟਰੱਕ ਲੁੱਟ ਲਿਆ ਗਿਆ।
ਇੱਕ ਟਰੱਕ ਲੁੱਟਿਆ ਸੀ।
ਮਤਲਬ ਉਹ ਇੱਕ ਵੀਡੀਓ ਸ਼ਖਸ ਨੇ ਪਾਈ ਹੈ ਕਿ ਅਸੀਂ ਰਾਸ਼ਨ ਲੈ ਕੇ ਪਹੁੰਚੇ ਹਾਂ ਤਾਂ ਸਾਨੂੰ ਰੋਡ ਤੇ ਲੁੱਟ ਲਿਆ ਗਿਆ। ਉਹਨਾਂ ਖਿਲਾਫ ਕੋਈ ਤੁਸੀਂ ਐਕਸ਼ਨ ਲਓਗੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਲੋਕਾਂ ਖਿਲਾਫ?
ਸੀ ਦੇਖੋ, ਇੱਕ ਹੁਣ ਤਰਾਸਦੀ ਹੋਈ ਹੈ ਜੀ। ਤੇ ਅਸੀਂ ਜੇ ਦੇਖੀਏ, ਅਸੀਂ ਤਾਂ ਹੀ ਇਹ ਸਾਂਝਾ ਉਪਰਾਲਾ ਨਾਮ ਦਾ ਇੱਕ ਪਲੇਟਫਾਰਮ ਸ਼ੁਰੂ ਕੀਤਾ ਸੋ that ਹਰੇਕ ਐਨਜੀਓ ਨੂੰ ਵੀ ਪਤਾ ਹੋਵੇ ਕਿ ਦੂਜੀ ਐਨਜੀਓ ਕਿੱਥੇ ਚਲੀ ਗਈ ਹੈ ਜਾਂ ਕਿੱਥੇ ਕੰਮ ਕਰ ਰਹੀ ਹੈ, ਸਰਕਾਰ ਨੇ ਕਿਹੜੇ ਕਿਹੜੇ ਪਰਿਵਾਰਾਂ ਨੂੰ ਰੀਚ ਆਊਟ ਕਰ ਲਿਆ, ਸੋ that ਇਹ ਡੁਪਲੀਕੇਸ਼ਨ ਜਿਹੜੀ ਹੈ ਉਹ ਨਾ ਹੋਵੇ ਤੇ ਜਿਹੜੇ ਐਕਚੁਅਲੀ ਸਭ ਤੋਂ ਵੱਧ ਪੀੜਿਤ ਹੈ। ਹੁਣ ਜਿਵੇਂ ਬਾਬਾ ਜੀ ਵੀ ਜਿਹੜੀਆਂ ਮੱਝਾਂ ਦੇ ਰਹੇ ਹੈ ਅੱਜ, ਉਹ ਸਾਡੀ ਆਈਡੈਂਟੀਫਾਈਡ ਪਰਿਵਾਰਾਂ ਨੂੰ ਦੇ ਰਹੇ ਹੈ। ਤਾਂ ਹੀ ਅਸੀਂ ਸਾਂਝਾ ਉਪਰਾਲਾ ਨਾਮ ਦਾ ਇੱਕ ਪਲੇਟਫਾਰਮ ਲੈ ਕੇ ਆਏ, ਜਿਹਦੇ ਵਿੱਚ ਸਰਕਾਰ ਦੇ ਆਈਡੈਂਟੀਫਾਈਡ ਬੈਨੀਫੀਸ਼ੀਅਰੀਜ਼, ਜਿਨ੍ਹਾਂ ਨੂੰ ਸਭ ਤੋਂ ਵੱਧ ਲੋੜ ਹੈ, ਤੇ ਜਿਹੜੇ ਪਿੰਡ ਹੈ ਉਹ ਆਪਾਂ ਇਸ ਤਰੀਕੇ ਨਾਲ ਵੰਡੇ ਹੈ ਸੋ that ਇੱਕ ਥਾਂ ਤੇ ਇੱਕ ਹੀ ਐਨਜੀਓ ਜਿਹੜੀ ਆਪਣੀ ਸੇਵਾ ਦੇ ਰਹੀ ਹੈ। ਸੋ ਇਹੀ ਪੁਆਇੰਟ ਸੀਗਾ ਸਾਂਝੇ ਉਪਰਾਲੇ ਦਾ। ਸੈਕਿੰਡ, ਜਿਹੜੀ ਤੁਸੀਂ ਗੱਲ ਕੀਤੀ, ਅਸੀਂ ਐਕਸ਼ਨਸ ਵੀ ਲਿੱਤੀਆਂ ਨੇ ਜੀ। ਸਾਡੀ ਜਿਹੜੀ ਰਾਹਤ ਸਾਮੱਗਰੀ ਸੀਗੀ, ਉਹ ਕੋਈ ਵੇਚ ਵੀ ਰਹੇ ਸੀਗੇ, ਉਹਨਾਂ ਤੇ ਵੀ ਅਸੀਂ ਐਕਸ਼ਨ ਲਿੱਤੀਆਂ ਨੇ। ਬਟ ਹੁਣ ਇਹ ਉਹ ਸਮਾਂ ਹੈ ਜਿਹੜਾ ਮੈਂ ਜ਼ਿਆਦਾ ਫੋਕਸ ਕਰਾਂਗੀ ਮੁੜ ਵਸੇਬੇ ਦਾ, ਉਹਨਾਂ ਪਰਿਵਾਰਾਂ ਦਾ ਜਿਨ੍ਹਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
Thank you.
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ GKM media TV.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।